ਵੀ ਜਿਹੜੇ ਆ ਆਪਣੇ ਭਰਾ, ਕਿਸਾਨ ਭਰਾ ਜਿੰਨੇ ਵੀ ਆ, ਸਾਡੇ ਮੇਨ ਮਸਲੇ ਜਿਹੜੇ ਆ ਉਹ ਜਾਇਦਾਦਾਂ ਦੇ ਚੱਲਦੇ ਨੇ। ਆਪਾਂ ਜੇ ਝਗੜੇ ਵਾਲਾ ਇਹਨਾਂ ਝਗੜਿਆਂ ਨੂੰ ਦੂਰ ਹੋਣ ਵਾਸਤੇ ਆਪਾਂ ਗਾਂਹ ਵੀ ਜਿਹੜਾ ਆ ਜੇ ਆਪਣੇ ਜਿਹੜੇ ਕਿਉਂਕਿ ਜਿਹੜੀ ਜਾਇਦਾਦ ਆ ਉਹ ਮੇਨ ਜੇ ਆਪਾਂ ਆਖ ਦਿੰਦੇ ਆ ਮੁੰਡੇ ਬਿਨਾਂ ਸਾਡਾ ਗੁਜ਼ਾਰਾ ਨਹੀਂਗਾ, ਵੀ ਮੁੰਡਾ ਸਾਡੇ ਘਰ ਹੋਣਾ ਚਾਹੀਦਾ ਆ, ਤੇ ਫਿਰ ਜਾਇਦਾਦ ਦੀ ਜਿਹੜਾ ਹੱਕਦਾਰ ਮੁੰਡੇ ਨੂੰ ਹੀ ਰੱਖਣਾ ਪੈ ਚਾਹੀਦਾ। ਜੇ ਮੁੰਡਾ ਨਹੀਂ ਹੈਗਾ ਉਹ ਤੇ ਧੀਆਂ ਨੂੰ ਜਾਇਦਾਦ ਜਾਣੀ ਆ, ਕਿਉਂਕਿ ਜਾਇਦਾਦਾਂ ਦਾ ਜੇ ਹੱਕ ਉਹ ਇਹ ਚੀਜ਼ਾਂ ਦਾ ਜਿਹੜਾ ਨਾ ਖਾਤਮਾ ਕਰੀਏ, ਕਿਉਂਕਿ ਪਰਿਵਾਰ ਗਾਂਹ ਜਿਹੜੇ ਆ ਮਿਲਦੇ ਰਹਿਣ। ਜਿਹੜੇ ਆ ਝਗੜੇ ਇੰਨੇ ਲੰਮੇ ਕਰ ਦਿੰਦੇ ਆ, ਉਹਨਾਂ ਦੀ ਸਾਰੀ ਉਮਰ ਜਿਹੜੀ ਆ ਇਹਨਾਂ ਦੀਵਾਨੀ ਦਾਅਵਿਆਂ ਦੇ ਵਿੱਚ ਹੀ ਲੰਘ ਜਾਂਦੀ ਆ। ਇਹ ਤੋਂ ਦੂਰ ਰੱਖਣ ਵਾਸਤੇ ਆਪਾਂ ਸਾਰਿਆਂ ਨੂੰ ਨੇ ਇਹ ਤੁੱਛਾਂ ਹੀ ਸਾਨੂੰ ਲਾਈਆਂ ਨੇ, ਹੋਰ ਨਹੀਂ ਕਿਸੇ ਨੇ ਲਾਈਆਂ। ਹੁਣ ਜਿਹੜੇ ਸਾਡੇ ਫੈਸਲੇ ਹੋ ਚੁੱਕੇ ਨੇ, ਸਾਡੇ ਆਗੂ ਆਏ ਨੇ, ਇਹਨਾਂ ਨੇ ਜਿਹੜਾ ਫੈਸਲਾ ਉੱਥੇ ਬਹਿ ਕੇ ਜਿਹਾ ਕਰਾਉਣ ਰਹੇ ਆ, ਕਿਉਂਕਿ ਜੋ ਜੇ ਕਿਸੇ ਦਾ ਹੱਕ ਆ ਉਹਨੂੰ ਹੱਕ ਮਿਲਦਾ ਜਾਵੇ। ਪਰ ਇਹ ਆ ਆਪਾਂ ਕਿਉਂਕਿ ਜੇ ਇਹ ਚੀਜ਼ਾਂ ਆਪਾਂ ਨਹੀਂ ਖੋਲਦੇ ਤੇ ਸਾਰੇ ਪਰਿਵਾਰਾਂ ਦੇ ਵਿੱਚ।
ਇੰਨੀਆਂ ਬੇਨਤੀਆਂ ਮੈਂ ਕਰਦਾ, ਤੁਹਾਡੇ ਕੋਲ ਖਿਮਾ ਦਾ ਜਾਚਕ ਬੋਲਣਾ ਤਾਂ ਬਹੁਤ ਕੁਛ ਸੀ, ਪਰ ਸਾਨੂੰ ਜਿੰਨਾ ਟਾਈਮ ਮਿਲਿਆ ਆਪਾਂ ਓਨੇ ਟਾਈਮ ਦੇ ਵਿੱਚ ਇਹਨੂੰ ਸਮੇਟਣਾ ਵਾ, ਕਿਉਂਕਿ ਆਪਾਂ ਦਾ ਮਸਲਾ ਝੋਨੇ ਦਾ ਸੀ ਤੇ ਝੋਨਾ ਸਾਡਾ ਵੱਢਿਆ ਚੱਲਿਆ ਵਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਸਾਥੀ ਤੇ ਪਹੁੰਚੇ ਜੇ, ਸਵੇਰ ਦੇ ਬੈਠੇ ਜੇ, ਕਿਸਾਨਾਂ ਦੀ ਮਦਦ ਕੀਤੀ ਆ। ਇਹ ਨਹੀਂ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਵੇ, ਕਿਸਾਨ ਮਜ਼ਦੂਰ ਦੇ ਨਾਲ ਫੇਰ ਵੀ ਆਪਾਂ ਹਿੱਕ ਡਾਹ ਕੇ ਖੜੇ ਆ। ਧੱਕੇਸ਼ਾਹੀ ਉਸ ਪਰਿਵਾਰ ਦੇ ਨਾਲ ਵੀ ਖੜਾਂਗੇ ਜਿਹਦਾ ਉਹਦਾ ਬਣਦਾ ਉਹ ਹੱਕ ਉਹਨੂੰ ਦਵਾਇਆ ਜਾਊਗਾ, ਜਿਹੜਾ ਇਹਨਾਂ ਦਾ ਹੱਕ ਆ ਉਹ ਇਹਨਾਂ ਨੂੰ ਦਵਾਇਆ ਜਾ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰੀ ਬੇਨਤੀ ਆ ਕਿ ਜਦੋਂ ਝੋਨਾ ਵੱਢਣਾ ਚਾਲੂ ਕਰਨਾ, ਕਿਸੇ ਸਾਥੀ ਨੇ ਇੱਧਰ ਉੱਧਰ ਨਹੀਂ ਜਾਣਾ। ਮਸ਼ੀਨ ਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਰਾਓ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਬਹੁਤ ਬਹੁਤ ਸਾਥੀਆਂ ਦਾ ਧੰਨਵਾਦ ਆ।
ਹਾਂਜੀ ਸਰ, ਜਿਹੜਾ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਜਿਹੜਾ ਆਪਣਾ ਸ- ਪੰਚਾਇਤ ਲਗਾਈ ਗਈ ਹੈ, ਕੀ ਫੈਸਲਾ ਹੋਇਆ? ਵਿਵਾਦਿਤ ਜ਼ਮੀਨ ਸੀ ਔਰ ਹੁਣ ਜਿਹੜੀ ਕਟਾਈ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ।
ਵੇਖੋ ਜੀ, ਇਹ ਜਿਹੜੇ ਦੋਵੇਂ ਕਿਸਾਨ ਸੀ ਉਹ ਆਪ ਰਿਸ਼ਤੇਦਾਰ ਹਨ। ਇਹਦੇ ਵਿੱਚ ਜਿਹੜਾ ਝਗੜਾ ਸੀ ਉਹ ਪੰਜ ਕਨਾਲ ਤੇ ਗਿਆਰਾਂ ਮਰਲੇ ਦਾ ਸੀ ਤੇ ਪ੍ਰਸ਼ਾਸਨ ਨੇ ਚੁੱਕ ਕੇ ਤੇ ਉਹ ਜਿਹੜੇ ਚ- ਪੰਜ ਕਿੱਲੇ ਜਾਂ ਚਾਰ ਕਿੱਲੇ ਸੀ, ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਇੱਕ ਸੌ ਪੰਤਾਲੀ ਲਾ ਦਿੱਤੀ ਸੀ ਤੇ ਜਿਹਦੇ ਕਰਕੇ ਜਿਹੜਾ ਕਿਸਾਨ ਸੀ ਉਹ ਬਹੁਤ ਹਤਾਹਤ ਹੋਇਆ, ਉਹਦਾ ਨੁਕਸਾਨ ਵੀ ਬੜਾ ਹੋਇਆ। ਵੇਖੋ ਲੋਕਾਂ ਦੇ ਇੱਧਰ ਬ- ਕੈਮਰਾ ਮਾਰ ਕੇ ਵੇਖਿਓ, ਲੋਕਾਂ ਦੀਆਂ ਕਿਹੜੀਆਂ ਕਣਕਾਂ ਨੂੰ ਪਾਣੀ ਲਾਉਣ ਡਏ ਆ ਤੇ ਇਹ ਬੰਦੇ ਦਾ ਜਿਹੜਾ ਆ ਉਹ ਹੁਣ ਝੋਨਾ ਵੱਢਿਆ ਜਾਣ ਡਿਆ ਵੀ ਉਹ ਵੀ ਪਤਾ ਨਹੀਂ ਹੁਣ ਕੋਈ ਉਹਦੇ ਵਿਚਾਰੇ ਦੇ ਪੱਲੇ ਪੈਣਾ ਕਿ ਨਹੀਂ ਪੈਣਾ। ਇਹ ਸਿਰਫ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਹੋਇਆ ਆ। ਤੇ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਦੋਵਾਂ ਧਿਰਾਂ ਨੂੰ ਬਿਠਾਲ ਕੇ ਤੇ ਇਹਨਾਂ ਦਾ ਫੈਸਲਾ ਕਰਵਾ ਕੇ ਤੇ ਜੇ ਜੇ- ਜਿਹਨੂੰ ਜੇ- ਜੋ ਹੱਕ ਮਿਲਦਾ ਸੀ ਉਹ ਉਹ ਦਵਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ।
ਪਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਇਹ ਜਿਹੜੀ ਹੈ ਅਸੀਂ ਇਹਦੀ ਕਟਵਾਈ ਕਰਵਾ ਕੇ ਜਿਹੜਾ ਹੈ ਸਰਕਾਰ ਦੇ ਖਾਤੇ ਜਮ੍ਹਾਂ ਕਰਵਾਵਾਂਗੇ।
ਨਹੀਂ ਨਹੀਂ, ਇਹ ਤੁਹਾਡੇ ਨੇ ਅੱਜ ਆਗੂ ਜਿਹੜੇ ਆ ਇਹ ਉੱਥੇ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ ਆਏ ਆ। ਇਸ ਚੀਜ਼ ਦਾ ਤਾਂ ਉਹਨਾਂ ਨੂੰ ਪਤਾ, ਪਰ ਇਹ ਇਸ ਚੀਜ਼ ਬਾਰੇ ਸਾਨੂੰ ਨਹੀਂ ਜੀ ਕੋਈ ਦੱਸਿਆ ਉਹਨਾਂ ਨੇ।
ਠੀਕ ਹੈ।
ਹੂੰ।
ਹੁਣ ਫਸਲ ਜਿਹੜੀ ਹੈ ਅਹ, ਸਰਬਸਹਿਮਤੀ ਦੇ ਨਾਲ ਕਟਾਈ ਹੋਈ?
ਬਿਲਕੁਲ ਸਰਬਸੰਮਤੀ ਨਾਲ ਕ- ਕਟਾਈ ਬਹਿ ਕੇ ਪ੍ਰਸ਼ਾਸਨ ਨਾਲ ਬਹਿ ਕੇ ਦਾ ਫੈਸਲਾ ਹੋਇਆ ਜੀ।
ਵਿਵਾਦ ਕੀ ਸੀ ਜਿਹੜਾ ਜਿਹੜਾ ਅਹ, ਇੱਥੋਂ ਧਾਰਾ ਇੱਕ ਸੌ ਪੰਤਾਲੀ ਤੱਕ ਪਹੁੰਚ ਗਿਆ?
ਮੈਂ ਵਿਵਾਦ ਇਹ ਸੀ ਵੀ ਇਹਨਾਂ ਦੇ ਘਰਾਂ ਦੇ ਦੋ ਤਾਂ ਕ- ਧਿਰ ਹਨ, ਦੋਵਾਂ ਧਿਰਾਂ ਦੇ ਵਿੱਚੋਂ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਪੰਜ ਕਨਾਲਾਂ ਅਹ, ਤੇ ਗਿਆਰਾਂ ਮਰਲਿਆਂ ਦਾ ਜਿਹੜਾ ਉਹ ਅਹ, ਝ- ਝਗੜਾ ਸੀ, ਜਿਹਦੇ ਕਰਕੇ ਵੀ ਉਹ- ਪ੍ਰਸ਼ਾਸਨ ਨੂੰ ਸਿਰਫ ਚਾਹੀਦਾ ਸੀ ਵੀ ਉਹ ਪੰਜ ਕਨਾਲਾਂ ਗਿਆਰਾਂ ਮਰਲਿਆਂ ਦੇ ਉੱਤੇ ਹੀ ਇੱਕ ਸੌ ਪੰਤਾਲੀ ਲਾਉਂਦੇ, ਪਰ ਪ੍ਰਸ਼ਾਸਨ ਨੇ ਜਿਹੜਾ ਆ ਉਹ ਸਾਰੇ ਪੰਜਾਂ ਪੰਜ ਕਿੱਲਿਆਂ ਦੇ ਪੰਜਾਂ ਕਿੱਲਿਆਂ ਦੇ ਉੱਤੇ ਹੀ ਇਹ ਜ- ਜਿਹੜੀ ਆ ਉਹ ਇੱਕ ਸੌ ਪੰਤਾਲੀ ਲਾ ਦਿੱਤੀ, ਜਿਹਦੇ ਕਰਕੇ ਅੱਜ ਫਿਰ ਬੈਕ ਉਸੇ ਚੀਜ਼ ਦਾ ਫੈਸਲਾ ਹੋਇਆ ਜੀ।
ਜੀ ਸਰ, ਜਿਹੜਾ ਅੱਜ ਵਿਵਾਦਿਤ ਜ਼ਮੀਨ ਤੇ ਸੀ ਔਰ ਹੁਣ ਕਟਾਈ ਜਿਹੜੀ ਹੈ ਸ਼ੁਰੂ ਹੋ ਗਈ ਹੈ, ਕੀ ਕੀ ਫੈਸਲਾ ਹੋਇਆ ਜੀ?
ਇਹ ਵੇਖੋ ਜੀ, ਇਹ ਦੋ ਧਿਰ ਧਿਰਾਂ ਦੇ ਵਿੱਚ ਜ਼ਮੀਨ ਦਾ ਵਿਵਾਦ ਚੱਲ ਰਿਹਾ ਜਿੱਥੇ ਇੱਕ ਸੌ ਪੰਤਾਲੀ ਲੱਗੀ ਸੀ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ, ਮੈਨੂੰ ਰਿਸੀਵਰ ਕਾਇਮ ਕੀਤਾ ਸੀ। ਇਹ ਮੈਂ ਰਿਸੀਵਰ ਹੋਣ ਦੇ ਨਾਤੇ ਇਹਦੀ ਫਸਲ ਦੀ ਕਟਾਈ ਕਰਕੇ ਜਿਹੜੀ ਆ ਉਹ ਜਮ੍ਹਾਂ ਕਰਵਾ ਕੇ ਤੇ ਉਹਦੀ ਜਿਹੜੀ ਪਹੁੰਚ ਰਸੀਦ ਆ ਉਹ ਆਪਣੀ ਰਿਪੋਰਟ ਨਾਲ ਲਾ ਕੇ ਐਸਡੀਐਮ ਦਫ਼ਤਰ ਜਮ੍ਹਾਂ ਕਰਾ। ਹਾਂ,
ਫੈਸਲਾ ਅਹ, ਹੋ ਗਿਆ ਜੀ ਜਾਂ ਹੋਣਾ ਸੀ?
ਨਹੀਂ ਜੀ, ਇਹ ਇਹ ਫਿਲਹਾਲ ਇਹ ਕਿਉਂਕਿ ਮੈਨੂੰ ਸਰਕਾਰ ਨੇ ਅਪਾਇੰਟ ਕੀਤਾ, ਮੈਂ ਨੁਮਾਇੰਦਾ ਹੋਣ ਦੇ ਨਾਤੇ ਇਹ ਇਹਦੀ ਕਟਾਈ ਮੈਂ ਕਰਵਾ ਰਿਹਾ।
ਠੀਕ ਹੈ।
ਹਾਂ।